ਮੇਰਾ ਨਾਮ ਦਵਿੰਦਰ ਸਿੰਘ ਹੈ ਮੈਂ ਜੋ ਅੱਜ ਇੱਥੇ ਆਪਣੇ ਕਤਲ ਹੋਇਆ ਮੈਂ ਉਹਦਾ ਤਾਇ ਦਾ ਲੜਕਾ ਹਾਂ ਔਰ ਜਿਸ ਦਾ ਸਾਨੂੰ ਪਹਿਲਾਂ ਪਤਾ ਸੀਗਾ ਕਿ ਉਹ ਅੰਬਰਸਤ त्याਗੀ ਆਪਣੇ ਮੈ ਰਿਸ਼ਤੇ ਦੇ ਦਾ ਸੀ ਜਾਂ ਫਿਰ ਦੋਸਤ ਦੀ ਔਰ ਫੱਲੂ ਸਵੇਰੇ ਲੱਗਿਆ ਪਤਾ ਕਿ ਇਸ ਤਿਸ ਤਰ੍ਹਾਂ ਗੱਲ ਹੋ ਗਈ ਆ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਅਸੀਂ ਬਹੁਤ ਹਰਾਨ ਹੈ ਕਿ ਆਪਣੇ ਸਾਨੂੰ ਕੁਝ ਸਮਝ ਨਹੀਂ ਆ ਰਹੀ ਕਿ ਕਿ ਇਦਾਂ ਹੋਇਆ ਕਿ ਜਾਂ ਪਲਾਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਸਾਨੂੰ ਹਲੇ ਕੁਝ ਵੀ ਸਮਝ ਨਹੀਂ ਆ ਰਿਹਾ ਪੁਲਸ ਆਪਣੇ ਵੈਰੀਫਾਈ ਕਰਦੀ ਹੈ ਜੋ ਵੀ ਆਪਣੇ ਪੁਲਟੇ ਸੀਗਾ ਕੋਈ ਥਾਰ ਤੇ ਸੀਗਾ ਆਪਣੀ ਆਪਣੇ ਪਰਸਨਲ ਗੱਡੀ ਥਾ ਰਹੀ ਤੇ ਉਸ ਉਸ ਤੇ ਗਿਆ ਸੀ ਹਾਂਜੀ ਇੱਕ ਇਹਨਾਂ ਦਾ ਬ੍ਰਦਰ ਇਨ ਲਾ ਗਿਆ ਸੀ ਸਾਲਾ ਇਹਨਾਂ ਦਾ ਨਾਲ ਹੀ ਕੀ ਲੱਗਦਾ ਵੀ ਦੋਲੀ ਮਾਰੀ ਹੈ ਜਿਸ ਨਾਲ ਨਹੀਂ ਨਹੀਂ ਇਹ ਆਪਣੇ ਜੀ ਪੂਰਾ ਮਟਰ ਦਾ ਪਲਾਨ ਹੈ ਜੀ ਆਪਣੇ ਜਿਸ ਵਾਰ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲਾਨਿੰਗ ਨਾਲ ਮਾਰਿਆ ਗਿਆ ਹੈ ਇਹ ਆਪਣੇ ਐਨਰਾਈ ਹੈ ਆਪਣੇ ਆਸਟ੍ਰੇਲੀਆ ਤੋਂ ਆਪਣੇ ਟ੍ਰਾਂਸਪੋਰਟ ਆ ਉਹਨਾਂ ਦੀ ਇੱਥੇ ਔਰ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ ਇੱਥੇ ਛੁੱਟੀ ਆਏ ਸੀਗੇ ਆਪਣੇ ਘਰ ਕਿੰਨੀ ਦਿਨ ਹੋਇਆ ਨੂੰ ਹੋ ਗਿਆ तकरीबन ਕੋਈ 3 ਤੋਂ ਸਾਰੇ ਦਿਨ ਮਹੀਨੇ ਹੋ ਗਿਆ ਉਹਨਾਂ ਨੂੰ ਘਰ ਆਏ ਦੇ ਨਹੀਂ ਸੀ ਪਰ ਹੁਣ ਅਸੀਂ ਕੀ ਕਹਿ ਸਕਦੇ ਆ ਕੀ ਮੰਗ ਕਰਦੇ ਹੋ ਪ੍ਰਕਾਸ਼ ਅਸੀਂ ਇਹੀ ਕਹਿੰਨੇ ਕਿ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਜੋ ਵੀ ਇਹਨਾਂ ਦੇ ਦੋਸ਼ੀ ਆ ਉਹਨਾਂ ਨੂੰ ਤੇ ਸਖਤ ਸਖਤ ਆਪਣੀ ਸਜ਼ਾ ਮਿਲਣੀ ਚਾਹੀਦੀ ਇੱਥੇ ਜਿਹੜਾ ਮਰਡਰ ਹੋਇਆ ਹੈ ਇਹ ਮੁੰਡਾ ਸਾਡਾ ਗੁਆਂਢੀ ਆ ਜੀ ਸਾਡੇ ਨਾਲ ਹੀ ਪਿੰਡਾ ਚੱਕ ਮੀਰ ਦਾ ਤਾਂ ਦੇ ਸੀ ਇਹ ਆਸਟ੍ਰੇਲੀਆ ਦਾ ਪਿਆਰਾ ਇਹਦੀ ਮਿਸ ਵੀ ਜਿਹੜੀ ਬਾਹਰ ਹੀ ਆ ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਵੀ ਹਤਿਆ ਕਰਤੀ ਆ ਤੇ ਆਹ ਤੇ ਪ੍ਰਸ਼ਾਸਨ ਅੱਗੇ ਹੀ ਆਹ ਪਹਿਲਾਂ ਸੁਣਦੇ ਆ ਅੰਬਰਸਾਰ ਉੱਦ ਕਿ ਇਦਾਂ ਦੀ ਬਾਤ ਹੁੰਦੀ ਐ ਤੇ ਸਾਡੀ ਪ੍ਰਸ਼ਾਸਨ ਅੱਗੇ ਹੀ ਬੇਨਤੀ ਐ ਕਿ ਇਹਦਾ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਵੀ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਐ ਬਾਕੀ ਉਹ ਆਪਣੇ ਕਿਤਾ ਯੂਨੀ ਡੈਥ ਹੋ ਗਈ ਦੀ ਐ ਆਪਣੇ ਮਾਂ ਤੇ ਕੁੜੀ ਭੈਣ ਆ ਉਹ ਵੀ ਵਾਰੀ ਐ ਚਾਹੇ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਨੀ ਐ ਦੀ ਪਤਾ ਲੱਗਣਾ ਚਾਹਦਾ ਪਿੰ ਨੂੰ ਕਿੰਨ ਮਾਰਿਆ ਇਹ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਵਾਪਰੇ ਇਹ ਇੱਥੇ ਪਰਮਾਨント ਹੋਇਆ ਓ ਗੱਡੀ ਉਦੀ ਲੱਗੀ ਤੇ ਡਿਵਾਈਡਰ ਦੇ ਨਾਲ ਇਦਾਂ ਲੇਟੇ ਰਹੀ ਉਹ ਤੇ ਇਹਦੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਜਿੱਥੋਂ ਕੋਈ ਸੱਜਣ ਨੇ ਤੋਂ ਸਰਪੰਚ ਨੇ ਕਿ ਅਦਾਦਾ ਤੁਹਾਡੇ ਪਿੰਡ ਦੇ ਲਾਗੇ ਵੀ ਇਦਾਂ ਦਾ ਡਰੈਸਾ ਮੁੰਡੇ ਦਾ ਤਾਂ ਇਹਨੇ ਕਿਹਾ ਵੀ ਸਾਡਾ ਹੀ ਇਹ ਡਕਲੀ ਮੁੰਡਾ ਲੈ ਸਾਹਮਣੇ ਆਇਆ ਇੱਕ ਇੱਕ ਸਾਨੂੰ ਮਰਡਰ ਕੇਸ ਰਿਪੋਰਟ ਹੋਇਆ ਇੱਕ ਨਰੋਡ ਜੈਮਲ ਨਰੋਡ ਜੈਮਲ ਸਿੰਘ ਦੇ ਏਰੀਆ ਦਾ ਲੜਕਾ ਹੈ ਹਰਦੇਵ ਸਿੰਘ ਜਿਹੜਾ ਕਸਟਰੀਆ ਰਹਿੰਦਾ ਪੁਲਿਸ ਸਵੇਰੇ ਇਥੇ ਡੈੱਡ ਬੋਡੀ ਮਿਲੀ ਆ ਔਰ ਡੈੱਡ ਬੋਡੀ ਦੀ ਬੋਡੀ ਤੇ ਬੁਲੇਟ ਇਜਰੀ ਪਾਖ ਹੈ ਵੀ ਉਹਦੇ ਸੋਰ ਇਨਵੈਸਟੀਗੇਟ ਕਰ ਰਹੇ ਆ ਤੇ ਕੋਸ਼ਿਸ਼ ਕਰਾਂਗੇ ਕੇਸ ਜਲਦੀ ਟਰੇਸ ਹੋ ਜਾਵੇ ਸਰ ਕੀ ਲੱਗਦਾ ਗੋਲੀ ਕੁਲੀ ਮਾਰੀ ਗਈ ਹਾਂਜੀ ਬੁਲੇਟ ਇਜਰੀ ਜਿਵੇਂ ਦੱਸਿਆ ਕਿ ਉਹਦੇ ਬੁਲੇਟ ਇਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ ਥਾਰ ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀ ਸਵੇਰੇ ਸਰ ਕਰਨ ਵਾਲੇ ਲੋਕਾਂ ਨੇ ਦੇਖਿਆ ਔਰ ਉਸ ਤੋਂ ਬਾਅਦ ਪੁਲਿਸ ਨੇ ਤਲਾਸ਼ੀ ਲਈ ਹੈ ਪੁਲਿਸ ਮੌਕੇ ਤੇ ਪਹੁੰਚੀ ਆ ਬਾਕੀ ਇਨਵੈਸਟੀਗੇਟ ਕਰ ਰਹਾ ਜੋ ਵੀ ਕਾਰਵਾਈ ਹੋਏਗੀ ਫਿਰ ਤੁਹਾਨੂੰ ਇਤਿਆਹ ਚਾ ਸਰ ਕੋਲ ਕੋਲ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਸਹੀ ਸਹੀ